ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਡੀ ਵਿਚਾਰ ਚਰਚਾ ਗੁਰਪ੍ਰਤਾਪ ਸੂਰਜ ਗ੍ਰੰਥ, ਜੋ ਕਵੀ ਸੰਤੋਖ ਸਿੰਘ ਦਾ ਲਿਖਿਆ ਹੋਇਆ ਹੈ, ਉਸ ਦੇ ਭਾਗ 10 ਔਰ ਗੁਰੂ ਗੋਬਿੰਦ ਸਿੰਘ ਦੇ ਇਤਿਹਾਸ ਦੇ ਭਾਗ ਨੰਬਰ 2, ਰੁੱਤ 3, ਅਧਿਆਇ 44 ਤੋਂ ਅਸੀਂ ਵਿਚਾਰ ਕਰ ਰਹੇ ਹਾਂ। ਇਹਨਾਂ ਲਿਖਾਰੀਆਂ ਦਾ ਇੱਕ ਨੁਕਾਤੀ ਪ੍ਰੋਗਰਾਮ ਹੈ ਕਿ ਸਿੱਖ ਗੁਰੂ ਸਾਹਿਬਾਨ, ਸਿੱਖਾਂ ਅਤੇ ਉਹਨਾਂ ਮਹਾਨ ਸ਼ਖਸੀਅਤਾਂ, ਭਗਤਾਂ ਦੇ ਜੀਵਨ ਨੂੰ ਦਾਗਦਾਰ ਬਣਾਉਣਾ, ਜਿਨ੍ਹਾਂ ਨੂੰ ਸਾਡੇ ਸਤਿਗੁਰਾਂ ਮਹਾਨਤਾ ਬਖਸ਼ੀ ਸੀ। ਉਹਨਾਂ ਵਿੱਚੋਂ ਜੋ ਸ਼੍ਰੋਮਣੀ ਭਗਤ, ਭਗਤ ਕਬੀਰ ਜੀ ਹੋਏ ਹਨ, ਜਿਨ੍ਹਾਂ ਦੀ ਬਾਣੀ ਸਭ ਤੋਂ ਜ਼ਿਆਦਾ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਹੈ। ਔਰ ਉਹਨਾਂ ਦੀ ਬਾਣੀ ਦੀ ਇੱਕ ਖਾਸ ਖੂਬੀ ਹੈ ਕਿ ਉਹ ਇੱਕਦਮ ਰੈਵੋਲੂਸ਼ਨਰੀ ਜਿਹੜਾ ਉਹਨਾਂ ਦੇ ਵਿਚਾਰ ਹਨ, ਸਟ੍ਰੇਟ ਫਾਰਵਰਡ, ਜਿਹੜੀ ਗੱਲ ਟਿਕਾਣੇ ਦੀ, ਪਤੇ ਦੀ, ਸਿੱਧੇ ਪੱਧਰੇ ਲਫ਼ਜ਼ਾਂ ਵਿੱਚ ਉਹਨਾਂ ਕੀਤੀ ਹੈ। ਤੇ ਜਿਵੇਂ ਜੋ ਪੁਰਾਤਨ ਪੁਜਾਰੀ ਲਾਣੇ ਦਾ ਦੁਸ਼ਮਣ ਰਿਹਾ ਗੁਰੂ ਨਾਨਕ ਦਾ ਮਤ, ਗੁਰੂ ਨਾਨਕ ਪਾਤਸ਼ਾਹ, ਅੱਗੋਂ ਨੌ ਗੁਰੂ ਸਾਹਿਬਾਨ, ਇਸੇ ਤਰ੍ਹਾਂ ਹੀ ਭਗਤ ਵੀ ਉਹਨਾਂ ਦੀ ਜਿਹੜੀ ਹੈ ਹਿੱਟ ਲਿਸਟ ਤੇ ਪਹਿਲੇ ਨੰਬਰ ਤੇ, ਔਰ ਉਹਨਾਂ ਵਿੱਚੋਂ ਭਗਤ ਕਬੀਰ ਸਭ ਤੋਂ ਉੱਪਰ, ਕਿਉਂਕਿ ਬ੍ਰਾਹਮਣਵਾਦ ਦੇ ਉੱਤੇ ਜਿਤਨੀ ਚੋਟ ਭਗਤ ਕਬੀਰ ਜੀ ਨੇ ਕੀਤੀ ਹੈ, ਸ਼ਾਇਦ ਹੀ ਕਿਸੇ ਹੋਰ ਨੇ ਕੀਤੀ ਹੋਵੇ। ਔਰ ਬਹੁਤ ਲਫ਼ਜ਼ ਸ਼ਬਦ, ਭਾਵੇਂ ਉਹ ਤੀਰਥ ਯਾਤਰਾ ਦਾ ਹੋਵੇ, ਭਾਵੇਂ ਉਹ ਪੂਜਾ ਦੇ ਕਰਮ ਕਾਂਡ ਦਾ ਹੋਵੇ, ਭਾਵੇਂ ਜਾਤ ਪਾਤ ਦੇ ਬਾਰੇ ਹੋਵੇ, ਬੜੇ ਹੀ ਚੜ੍ਹਦੀ ਕਲਾ ਵਿੱਚ ਭਗਤ ਕਬੀਰ ਜੀ ਨੇ ਉਹਨਾਂ ਤੇ ਚੋਟ ਕੀਤੀ ਹੈ। ਇਸ ਕਰਕੇ ਭਗਤ ਕਬੀਰ ਵੀ ਇਹਨਾਂ ਲਿਖਾਰੀਆਂ ਦਾ, ਜੋ ਪੁਜਾਰੀ ਸ਼੍ਰੇਣੀ ਦਾ ਨੰਬਰ 1 ਦੁਸ਼ਮਣ ਰਿਹਾ ਹੈ। ਤੇ ਅੱਜ ਦੀ ਜਿਹੜੀ ਅਸੀਂ ਅੱਜ ਦੇ ਇਸ ਪ੍ਰਸੰਗ ਵਿੱਚ ਜੋ ਕਵੀ ਸੰਤੋਖ ਸਿੰਘ ਲਿਖ ਰਿਹਾ ਹੈ, ਉਹ ਇਹ ਹੈ ਕਿ ਭਗਤ ਕਬੀਰ ਜੀ ਆਪਣੇ ਜੀਵਨ ਯਾਤਰਾ ਵਿੱਚ ਸਫਲ ਨਹੀਂ ਹੋਏ ਸਨ, ਕਿਉਂਕਿ ਉਹੀ ਭਗਤ ਕਬੀਰ ਜੀ ਸਨ ਜਿਹੜੇ ਇਹ ਕਹਿੰਦੇ ਸੀ ਕਿ ਭਈ ਤੁਸੀਂ ਕਹਿੰਦੇ ਹੋ ਬਨਾਰਸ ਪਵਿੱਤਰ ਧਰਤੀ ਹੈ, ਪਰ ਅਮਲਾਂ ਤੇ ਹੋਣਗੇ ਨਿਬੇੜੇ, ਜਾਤ ਕਿਤੇ ਪੁੱਛਣੀ ਨਹੀਂ, ਨਾ ਧਰਤੀ ਪੁੱਛਣੀ, ਨਾ ਧਰਮ ਪੁੱਛਣਾ। ਤੁਸੀਂ ਇਸ ਸੰਸਾਰ ਤੇ ਆ ਕੇ ਕਿਹੋ ਜਿਹੇ ਅਮਲ ਕੀਤੇ ਨੇ, ਉਹੀ ਤੁਹਾਡੀ ਜੀਵਨ ਦਾ ਆਖਰੀ, ਤੁਹਾਡੇ ਜੀਵਨ ਦੀ ਪ੍ਰਾਪਤੀ ਹੋਣੀ ਹੈ। ਔਰ ਇਸ ਕਰਕੇ ਮਰਦੇ ਸਮੇਂ ਭਗਤ ਕਬੀਰ ਜੀ ਮਗਹਰ, ਜਿਸ ਨੂੰ ਹਿੰਦੂ ਧਰਮ ਅਨੁਸਾਰ ਸਰਾਪੀ ਹੋਈ ਧਰਤੀ ਕਿਹਾ ਗਿਆ ਹੈ, ਉੱਥੇ ਜਾ ਕੇ ਉਹਨਾਂ ਨੇ ਆਪਣਾ ਸਰੀਰ ਤਿਆਗਿਆ ਸੀ। ਸੋ ਇਹ ਪੈੜ ਨੱਪਦੇ ਆਉਂਦੇ ਨੇ, ਬੜੀਆਂ ਮਿੱਠੀਆਂ ਗੋਲੀਆਂ ਦੇ ਕੇ ਆਖਰ ਆਪਣਾ ਜੋ ਤੀਰ ਚਲਾ ਦਿੰਦੇ ਨੇ, ਦੁਸ਼ਮਣੀ ਵਾਲਾ ਜ਼ਹਿਰੀਲਾ ਤੀਰ, ਉਹੀ ਤੀਰ ਭਗਤ ਕਬੀਰ ਜੀ ਦੇ ਉੱਤੇ ਵੀ ਚਲਾਇਆ। ਭਗਤ ਕਬੀਰ ਜੀ ਨੂੰ ਪੂਰਨ ਹੋਇਆ ਨਹੀਂ ਦੱਸਿਆ, ਸਗੋਂ ਜਨਮ ਮਰਨ ਦੇ ਗੇੜ ਵਿੱਚ ਪਿਆ ਹੋਇਆ ਕਵੀ ਸੰਤੋਖ ਸਿੰਘ ਨੇ ਕਹਾਣੀ ਬਣਾ ਕੇ ਸਿੱਧ ਕਰ ਦਿੱਤਾ। ਔਰ ਸਭ ਕੁਝ ਗੁਰੂ ਗੋਬਿੰਦ ਸਿੰਘ ਜੀ ਦੇ ਮੁਖ ਵਿੱਚੋਂ ਅਖਵਾਇਆ ਗਿਆ। ਭਾਵ ਗੁਰੂ ਗੋਬਿੰਦ ਸਿੰਘ ਜੀ ਇੰਜ ਕਹਿ ਰਹੇ ਹਨ। ਕਵੀ ਸੰਤੋਖ ਸਿੰਘ ਜਨਮ ਹੁੰਦਾ 1788 ਈਸਵੀ ਵਿੱਚ ਔਰ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾ ਜਾਂਦੇ 1708 ਈਸਵੀ ਵਿੱਚ। ਪਤਾ ਨਹੀਂ ਕਵੀ ਸੰਤੋਖ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਜੀ ਕਿੱਥੇ ਮਿਲ ਕੇ ਇਹ ਸਾਰੀ ਕਹਾਣੀ ਦੱਸ ਦਿੱਤੀ ਕਿ ਗੁਰੂ ਗੋਬਿੰਦ ਸਿੰਘ ਜੀ ਇੰਜ ਕਹਿ ਰਹੇ ਸੀ। ਪਰ ਕਿਉਂਕਿ ਅਸੀਂ ਦਿਮਾਗ ਨਾਂ ਦੀ ਚੀਜ਼ ਨੂੰ ਵਰਤੋਂ ਵਿੱਚ ਨਹੀਂ ਲਿਆਉਣਾ ਔਰ ਐਵੇਂ ਸਾਨੂੰ ਸਟੇਜਾਂ ਤੋਂ ਸੁਣਾਇਆ ਜਾਂਦਾ, ਉਵੇਂ ਸੁਣ ਕੇ ਅਸੀਂ ਮੰਨੀ ਜਾਂਦੇ ਹਾਂ। ਆਓ ਅਸੀਂ ਕਹਾਣੀ ਸੁਣਦੇ ਹਾਂ ਜੋ ਇਸ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਲਿਖੀ ਹੋਈ ਹੈ। ਸ਼੍ਰੀ ਮੁਖ ਤੇ ਫੁਰਮਾਵਣ ਕੀਨਾ, ਸੁਨ ਸਿੱਖਾ ਤੂੰ ਅਧਿਕ ਪਰਵੀਨਾ, ਨਹਿ ਪਰੰਤੂ ਤੋ ਕਹੋ ਸੁਧ ਕੋਈ, ਹੋਏ ਜਾਏਗੀ ਸੁਣੀਐ ਸੋਈ। ਫਿਰ ਗੁਰੂ ਜੀ ਨੇ ਮੁਖ ਤੋਂ ਫਰਮਾਇਆ, ਹੇ ਸਿੱਖਾ ਸੁਣ, ਤੂੰ ਬਹੁਤ ਚਤੁਰ ਹੈ, ਤੈਨੂੰ ਆਪਣੇ ਪਿਛਲੇ ਜਨਮ ਦੀ ਕੋਈ ਸੋਝੀ ਨਹੀਂ ਹੈ। ਕੋਈ ਸਿੱਖ ਸੀ ਗੁਰੂ ਦਾ, ਉਹਦੀ ਘਰ ਵਾਲੀ ਸੀ। ਪਹਿਲਾਂ ਘਰ ਵਾਲੀ ਦਰਬਾਰ ਵਿੱਚ ਆਈ, ਉਸਨੇ ਆਪਣੇ ਮਨ ਦੇ ਸਵਾਲ ਗੁਰੂ ਗੋਬਿੰਦ ਸਿੰਘ ਜੀ ਅੱਗੇ ਰੱਖੇ। ਫਿਰ ਕੁਝ ਦਿਨਾਂ ਬਾਅਦ ਉਹ ਆਪਣੇ ਪਤੀ ਨੂੰ ਨਾਲ ਲੈ ਕੇ ਆਈ, ਜੋ ਕਿ ਗੁਰੂ ਗੋਬਿੰਦ ਸਿੰਘ ਦਾ ਸਿੱਖ ਸੀ। ਗੁਰੂ ਗੋਬਿੰਦ ਸਿੰਘ ਦੇ ਦਰਬਾਰ ਵਿੱਚ ਆਈ ਤਾਂ ਦੋਨੋਂ ਜਦੋਂ ਆਏ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਮੁਖ ਵਿੱਚੋਂ ਕਵੀ ਸੰਤੋਖ ਸਿੰਘ ਇਹ ਸ਼ਬਦ ਕਹਿਲਵਾ ਰਿਹਾ ਹੈ। ਫਿਰ ਗੁਰੂ ਜੀ ਨੇ ਮੁਖ ਤੋਂ ਫਰਮਾਇਆ, ਹੇ ਸਿੱਖਾ ਸੁਣ, ਤੂੰ ਬਹੁਤ ਚਤੁਰ ਹੈ, ਤੈਨੂੰ ਆਪਣੇ ਪਿਛਲੇ ਜਨਮ ਦੀ ਕੋਈ ਸੋਝੀ ਨਹੀਂ ਹੈ, ਉਹ ਸੋਝੀ ਵੀ ਤੈਨੂੰ ਛੇਤੀ ਹੀ ਹੋ ਜਾਵੇਗੀ। ਪ੍ਰਥਮ ਜਨਮ ਕੋ ਭਗਤ ਕਬੀਰ, ਉਹ ਸਿੱਖ ਜਿਹੜਾ ਪਿਛਲੇ ਜਨਮ ਵਿੱਚ ਭਗਤ ਕਬੀਰ ਸੀ।
ਦੂਜੇ ਲਫ਼ਜ਼ਾਂ ਵਿੱਚ ਭਗਤ ਕਬੀਰ ਜੀ ਪੂਰਨ ਨਹੀਂ ਹੋਏ, ਉਹ ਜੋਤੀ ਦੇ ਸੰਗ ਜੋਤ ਉਹਨਾਂ ਦੀ ਨਹੀਂ ਰਲੀ, ਸਗੋਂ ਉਹ ਜਨਮ ਮਰਨ ਦੇ ਗੇੜ ਵਿੱਚ ਪਏ ਹੋਏ ਹਨ। ਇਹ ਪੁਜਾਰੀ ਸ਼੍ਰੇਣੀ ਐਸਾ ਕਿਉਂ ਲਿਖ ਰਹੀ ਹੈ? ਇਹ ਸਿੱਧ ਕਰਨ ਨੂੰ, ਕਿਉਂਕਿ ਭਗਤ ਕਬੀਰ ਜੀ ਮਰਦੇ ਸਮੇਂ ਕਾਸ਼ੀ ਨੂੰ ਛੱਡ ਕੇ ਮਗਰ ਚਲੇ ਗਏ ਸਨ। ਹਾਲਾਂਕਿ ਇਹ ਗੱਲ ਇਹਨਾਂ ਇੱਥੇ ਮੈਂਸ਼ਨ ਨਹੀਂ ਕੀਤੀ, ਨਹੀਂ ਲਿਖੀ ਹੈ, ਸਿੱਧੇ ਢੰਗ ਨਾਲ ਦੂਜੇ ਵਲ ਫਰੇਬ ਪਾ ਕੇ ਦੱਸ ਰਹੇ ਨੇ ਕਿ ਭਗਤ ਕਬੀਰ ਜੀ ਪੂਰਨ ਨਹੀਂ ਹੋਏ ਸਨ, ਜੋਤੀ ਜੋਤ ਨਹੀਂ ਸਮਾਏ ਸਨ। ਉਹ ਸਿੱਖ ਨੂੰ ਕਹਿ ਰਹੇ ਨੇ, ਸਿੱਖਾ ਤੂੰ ਪਿਛਲੇ ਜਨਮ ਵਿੱਚ ਭਗਤ ਕਬੀਰ ਸੀ। ਇਹਦੂ ਵੱਡਾ ਹਮਲਾ ਗੁਰਮਤਿ ਤੇ, ਇਹਦੂ ਵੱਡਾ ਹਮਲਾ ਭਗਤ ਕਬੀਰ ਤੇ, ਇਹਦੂ ਵੱਡਾ ਹਮਲਾ ਗੁਰੂ ਨਾਨਕ ਦੀ ਵਿਚਾਰਧਾਰਾ ਤੇ ਹੋਰ ਕੀ ਹੋ ਸਕਦਾ। ਪ੍ਰਥਮ ਜਨਮ ਕੋ ਭਗਤ ਕਬੀਰ ਹੁਤੋ ਤੁਹੀ ਸਿਮਰਤ ਹਰ ਧੀਰ, ਹੁਤੀ ਤਬੈ ਇਹ ਸਿੱਖਣੀ ਲੋਈ। ਇਹ ਤੇਰੀ ਜਿਹੜੀ ਘਰ ਵਾਲੀ ਸਿੱਖਣੀ ਹੈ, ਇਹ ਲੋਈ ਸੀ। ਲੋਈ ਵੀ ਪੂਰਨ ਨਹੀਂ ਹੋਈ। ਭਗਤ ਕਬੀਰ ਤੇ ਲੋਈ ਫਿਰ ਪੈਦਾ ਹੋ ਗਏ ਸਿੱਖਾਂ ਦੇ ਘਰ ਵਿੱਚ ਔਰ ਗੁਰੂ ਦੇ ਸਿੱਖ ਬਣ ਗਏ। ਇੱਕ ਦਿਨ ਕਹਿਓ ਸੁਣਿਓ ਤੁਮ ਸੋਈ। ਇੱਕ ਦਿਨ ਜਿਹੜੀ ਤੁਹਾਡੀ ਵਿਚਾਰ ਵਟਾਂਦਰਾ ਹੋਇਆ ਸੀ ਉਹ ਇਸ ਤਰ੍ਹਾਂ ਹੈ। ਪਿਛਲੇ ਜਨਮ ਵਿੱਚ ਤੂੰ ਭਗਤ ਕਬੀਰ ਸੀ, ਤੂੰ ਬੜੇ ਧੀਰਜ ਨਾਲ ਹਰੀ ਦਾ ਸਿਮਰਨ ਕਰਦਾ ਸੀ। ਉਸ ਸਮੇਂ ਇਹ ਸਿੱਖਣੀ ਲੋਈ ਦੇ ਰੂਪ ਵਿੱਚ ਤੇਰੇ ਘਰ ਮੌਜੂਦ ਸੀ। ਇੱਕ ਦਿਨ ਜੋ ਕੁਝ ਤੁਸੀਂ ਕਿਹਾ ਉਸ ਬਾਰੇ ਸੁਣੋ। ਲੋਈ ਸੁਣੋ ਜਨਮ ਤੈਂ ਧਰਿਓ, ਕੌਣ ਲਾਭ ਤੈਂ ਖਾਟਨ ਕਰਿਓ। ਸੁਣ ਕੇ ਕਹਿਤ ਭਈ ਸੰਗ ਤੋਹੇ, ਅਜੂ ਰੀਝ ਸੇਵਾ ਕੀ ਮੋਹੇ। ਤੁਸੀਂ ਕਿਹਾ ਹੇ ਲੋਈ, ਪਿਛਲੇ ਜਨਮ ਦੀ ਗੱਲ ਹੈ, ਹੇ ਲੋਈ ਸੁਣੋ, ਤੁਸੀਂ ਜੋ ਜਨਮ ਧਾਰਨ ਕੀਤਾ ਹੈ, ਤੂੰ ਇਸ ਜਨਮ ਤੋਂ ਕੀ ਲਾਭ ਖੱਟਿਆ ਹੈ? ਇਹ ਸੁਣ ਕੇ ਲੋਈ ਨੇ ਤੁਹਾਨੂੰ ਕਿਹਾ, ਹਾਲੇ ਵੀ ਮੈਨੂੰ ਸੇਵਾ ਦੀ ਰੀਝ ਹੈ। ਤਬ ਕਬੀਰ ਤ੍ਰਿਯ ਸਾਥ ਕਹੇਹੀ, ਨਹਿ ਗ੍ਰਹਿਣ ਰਾਹੂ ਹੋਏ ਇਹੀ। ਜੋ ਮਰਜੀ ਭਰਤਾ ਕੀ ਹੋਏ, ਉਚਿਤ ਭਾਰਜਾ ਧਾਰੇ ਸੋਏ। ਭਾਵ ਤਦ ਕਬੀਰ ਨੇ ਆਪਣੀ ਇਸਤਰੀ ਨੂੰ ਕਿਹਾ, ਇਸਤਰੀਆਂ ਦਾ ਇਹ ਰਾਹ ਨਹੀਂ ਹੈ, ਜੋ ਮਰਜ਼ੀ ਪਤੀ ਦੀ ਹੋਵੇ ਪਤਨੀ ਵਾਸਤੇ ਉਚਿਤ ਹੈ, ਉਹੀ ਕਾਰਜ ਧਾਰਨ ਕਰੋ।
ਸੇਵਾ ਕਰਨ ਵਾਸਨਾ ਤੇਰੀ, ਜਨਮ ਧਰੋ ਪੁਨ ਜਗ ਇੱਕ ਬੇਰੀ। ਕਹਿੰਦੇ ਤੇਰੇ ਮਨ ਦੇ ਵਿੱਚ ਵਾਸਨਾ ਹੈ ਕਿ ਇਸ ਲਈ ਵਾਸਨਾ ਹੈ ਕਿ ਸੇਵਾ ਕਰਨੀ ਹੈ, ਇਸ ਲਈ ਜੱਗ ਵਿੱਚ ਇੱਕ ਹੋਰ ਜਨਮ ਧਾਰਨ ਕਰੋ। ਭਗਤ ਕਬੀਰ ਜੀ ਨੇ ਉਸ ਵੇਲੇ ਕਿਹਾ, ਤੇਰੀ ਵਾਸਨਾ ਪੂਰੀ ਨਹੀਂ ਹੋਈ, ਇਸ ਲਈ ਇੱਕ ਵਾਰ ਹੋਰ ਜਿਹੜਾ ਜਨਮ ਧਾਰਨ ਕਰੋ। ਘਰ ਖੱਤਰੀ ਜਨਮਿਓ ਇਸ ਕਾਲਾ, ਅਗਲੇ ਜਨਮ ਵਿੱਚ ਖੱਤਰੀਆਂ ਦੇ ਘਰ ਵਿੱਚ ਜਨਮ ਲੈਣਾ। ਹੋਏ ਸ਼੍ਰੀ ਨਾਨਕ ਪੰਥ ਵਿਸਾਲਾ, ਸਿੱਖਾਂ ਦੇ ਘਰ ਜਨਮ ਲੈਣਾ ਜਿਹੜਾ ਗੁਰੂ ਨਾਨਕ ਦੇ ਪੰਥ ਨੂੰ ਮੰਨਦਾ ਹੋਵੇ। ਗੁਰ ਦੱਸੈ ਗੁਰ ਬਾਕ ਸੁਣੈ ਹੈ, ਪੁੰਨ ਉਧਾਰ ਸੇਵੇ ਹੋਏ ਜੈ ਹੈ। ਸੁਣ ਲੋਈ ਚਰਨਨ ਪਰ ਪਰੀ, ਦੀਨ ਹੋਏ ਤਬ ਬੇਨਤੀ ਕਰੀ। ਤਾਂ ਗੁਰੂ ਜੀ ਦੇ ਦਰਸ਼ਨ ਕਰੋਗੇ, ਗੁਰੂ ਜੀ ਦੇ ਵਚਨ ਸੁਣੋਗੇ, ਫਿਰ ਸੇਵਾ। ਇੱਕ ਭਗਤ ਕਬੀਰ ਜੀ ਆਪਣੀ ਪਹਿਲੇ ਜਨਮ ਵਿੱਚ ਆਪਣੀ ਪਤਨੀ ਲੋਈ ਨੂੰ ਕਹਿ ਰਿਹਾ, ਫਿਰ ਸੇਵਾ ਕਰਨ ਵਾਲਾ ਤੁਹਾਡਾ ਉਧਾਰ ਹੋ ਜਾਵੇਗਾ। ਇਹ ਸੁਣ ਕੇ ਲੋਈ ਤੁਹਾਡੇ ਚਰਨਾਂ ਤੇ ਢਹਿ ਪਈ ਤੇ ਫਿਰ ਦੀਨ ਹੋ ਕੇ ਉਸ ਬੇਨਤੀ ਕੀਤੀ, ਤੂੰ ਵੀ ਦਾਸੀ ਕੋ ਮਤ ਤਿਆਗੋ, ਵੀ ਤੁਸੀਂ ਵੀ ਮੈਨੂੰ ਤਿਆਗੋ ਨਾ, ਭਾਵ ਮੈਨੂੰ ਜਨਮ ਲੈਣਾ। ਭਗਤ ਕਬੀਰ ਜੀ ਤੁਸੀਂ ਵੀ ਪੂਰਨ ਨਾ ਹੋਵੋ, ਤੁਸੀਂ ਵੀ ਮੇਰੇ ਨਾਲ ਹੀ ਜਨਮ ਲੇਵੋ, ਮੇਰੇ ਪਤੀ ਬਣੋ। ਮੇਰੀ ਪ੍ਰੀਤ ਦੇਖ ਅਨੁਰਾਗੋ, ਕਹਿਓ ਕਬੀਰ ਸਾਧਨੀ ਸੁਣੀਏ, ਸੇਵਾ ਕਰਨੀ ਹੀ ਫਲ ਜਣੀਏ। ਉਹ ਕੀ ਕਹਿ ਰਹੀ ਮਾਤਾ ਲੋਈ, ਤੁਸੀਂ ਵੀ ਫਿਰ ਦਾਸੀ ਨੂੰ ਨਾ ਛੱਡੋ, ਮੇਰੀ ਪ੍ਰੀਤ ਵੇਖ ਕੇ ਪ੍ਰੇਮ ਧਾਰਨ ਕਰੋ। ਫਿਰ ਕਬੀਰ ਨੇ ਕਿਹਾ, ਹੇ ਸਾਧਨੀ ਸੁਣੋ, ਸੇਵਾ ਕਰਨਾ ਹੀ ਭਲਾ ਕਰਮ ਜਾਣੋ। ਤੋ ਅੱਗੇ ਅਸੀਂ ਅਰਥ ਹੀ ਪੜ੍ਹ ਲੈਂਦੇ ਹਾਂ। ਜੇ ਤੇਰੀ ਇਸ ਤਰ੍ਹਾਂ ਭਾਵਨਾ ਹੈ ਤਾਂ ਮੇਰਾ ਵੀ ਤੇਰੇ ਨਾਲ ਜਨਮ ਹੋਵੇਗਾ। ਕਬੀਰ ਜੀ ਨੇ ਉਸੇ ਵੇਲੇ ਫੈਸਲਾ, ਮਤਲਬ ਕੋਈ ਕਹਿੰਦੇ ਨਾ ਪਰਮਾਤਮਾ ਦਾ ਹੁਕਮ ਹੈ, ਕੁਦਰਤ ਦਾ ਕਾਨੂੰਨ ਹੈ, ਇੱਥੇ ਭਗਤ ਕਬੀਰ ਜੀ ਦੀ ਆਪਣੀ ਮਰਜ਼ੀ ਹੈ। ਉਹ ਕਹਿੰਦੇ ਵੀ ਆਪਾਂ ਫਿਰ ਜਨਮ ਲਵਾਂਗੇ। ਕਹਾਣੀ ਕਾਲਪਨਿਕ ਹੈ, ਇਹ ਕਾਲਪਨਿਕ ਕਹਾਣੀ ਇਸ ਲਈ ਬਣਾਈ ਗਈ ਹੈ ਕਿ ਭਗਤ ਕਬੀਰ ਜੀ ਨੂੰ ਜਨਮ ਮਰਨ ਦੀ ਗਧੀ ਗੇੜ ਵਿੱਚ ਪਾ ਕੇ ਰੱਖਣਾ ਸੀ। ਕਿਉਂ ਰੱਖਣਾ ਸੀ? ਕਿਉਂਕਿ ਭਗਤ ਕਬੀਰ ਜੀ ਨੇ ਪੁਜਾਰੀ ਦੁਆਰਾ ਬਣਾਈ ਹੋਈ ਰੀਤੀ ਨੂੰ ਚੈਲੰਜ ਕੀਤਾ ਸੀ। ਉਹ ਬਨਾਰਸ ਨੂੰ ਤੇ ਛੱਡ ਕੇ ਤੇ ਹੜੰਬੇ ਚਲੇ ਗਏ ਸੀ, ਸਰਾਪੀ ਹੋਈ ਧਰਤੀ ਤੇ। ਉੱਥੇ ਤਾਂ ਵੈਸੇ ਗਧੇ ਦੀ ਜੂਨ ਧਾਰਨ ਕਰਨ ਦਾ ਪੁਰਾਤਨ ਗ੍ਰੰਥਾਂ ਵਿੱਚ ਲਿਖਿਆ ਹੋਇਆ, ਪਰ ਇੰਨੀ ਕੁ ਇਸ ਨੂੰ ਕੰਸੈਸ਼ਨ ਮਿਲ ਗਈ, ਕਵੀ ਸੰਤੋਖ ਸਿੰਘ ਨੇ ਦੇ ਦਿੱਤੀ। ਉਸ ਨੂੰ ਗਧੇ ਦੀ ਜੂਨ ਵਿੱਚ ਨਹੀਂ ਪਾਇਆ, ਪਰ ਜਨਮ ਮਰਨ ਦੇ ਗੇੜ ਵਿੱਚ ਭਗਤ ਕਬੀਰ ਜੀ ਨੂੰ ਨਾਲ ਉਸ ਦੀ ਪਤਨੀ ਮਾਤਾ ਲੋਈ ਨੂੰ ਪਾਈ ਰੱਖਿਆ ਹੈ। ਸੋ ਜੇ ਤੇਰੀ ਇਸ ਤਰ੍ਹਾਂ ਭਾਵਨਾ ਹੈ ਤਾਂ ਮੇਰਾ ਵੀ ਤੇਰੇ ਨਾਲ ਜਨਮ ਹੋਵੇਗਾ। ਇਸ ਤਰ੍ਹਾਂ ਕਹਿ ਕੇ ਤੁਸੀਂ ਦੋਵਾਂ ਨੇ ਜਨਮ ਧਾਰਨ ਕੀਤਾ। ਕੌਣ ਕਹਿ ਰਿਹਾ? ਗੁਰੂ ਗੋਬਿੰਦ ਸਿੰਘ ਜੀ। ਗੁਰੂ ਭਗਤਾਂ ਉਹਨਾਂ ਨੂੰ ਨਹੀਂ ਪਤਾ ਉਹ ਪਿੱਛੇ ਕੌਣ ਸੀ, ਹੁਣ ਕੌਣ ਹੈ। ਗੁਰੂ ਗੋਬਿੰਦ ਸਿੰਘ ਦੱਸ ਰਹੇ ਨੇ ਉਹਨਾਂ ਨੇ ਪਿਛਲੇ ਜਨਮ ਵਿੱਚ ਕਿਹੜੀਆਂ ਗੱਲਾਂ ਕੀਤੀਆਂ। ਔਰ ਕਵੀ ਸੰਤੋਖ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਜੀ ਕਿੱਥੇ ਮਿਲ ਗਏ? 1708 ਵਿੱਚ ਗੁਰੂ ਗੋਬਿੰਦ ਸਿੰਘ ਜੋਤੀ ਜੋਤ ਸਮਾ ਗਏ ਔਰ 1788 ਵਿੱਚ ਇਹਦਾ ਜਨਮ ਹੁੰਦਾ ਤੇ 1788 ਵਿੱਚ ਔਰ 1843 ਵਿੱਚ 44 ਵਿੱਚ ਇਸ ਦੀ ਮੌਤ ਹੋ ਜਾਂਦੀ ਹੈ, ਜਾਂ 1846 ਵਿੱਚ ਤੋਂ ਇਹਦੀ ਮੌਤ ਹੋ ਜਾਂਦੀ ਹੈ। ਪਤਾ ਨਹੀਂ ਕਦੋਂ ਕਿੱਥੇ ਮਿਲੇ ਗੁਰੂ ਗੋਬਿੰਦ ਸਿੰਘ ਜੀ ਨੂੰ। ਕਵੀ ਸੰਤੋਖ ਸਿੰਘ ਨੂੰ ਇੱਕ ਕਹਾਣੀ ਗੁਰੂ ਗੋਬਿੰਦ ਸਿੰਘ ਕਦੋਂ ਸੁਣਾ ਗਏ, ਪਰ ਕਿਉਂਕਿ ਜੇ ਅਸੀਂ ਖੋਜ ਕਰਾਂਗੇ ਤਾਂ ਹੀ ਤਾਂ ਕੁਝ ਸਮਝ ਆਏਗੀ ਨਾ। ਸਾਨੂੰ ਤਾਂ ਜੋ ਸੁਣਾ ਦਿੱਤਾ, ਅਸੀਂ ਕੜਾਹ ਪ੍ਰਸ਼ਾਦ ਛਕਿਆ, ਲੰਗਰ ਛਕਿਆ, ਹੱਥ ਧੋਤੇ, ਵਾਹਿਗੁਰੂ ਵਾਹਿਗੁਰੂ ਕਰਦੇ ਗੁਰਦੁਆਰੇ ਚੋਂ ਬਾਹਰ ਹੋ ਗਏ। ਕਦੀ ਖੇਚਲ ਸੋਚਣ ਦੀ, ਸਮਝਣ ਦੀ ਕਦੀ ਕੀਤੀ ਨਹੀਂ ਕਿ ਭਾਈ ਕਵੀ ਸੰਤੋਖ ਸਿਆਂ ਤੈਨੂੰ ਕਿਹਨੇ ਦੱਸਿਆ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਸਿੱਖ ਤੇ ਸਿੱਖਣੀ ਨੂੰ ਇੰਜ ਕਿਹਾ ਸੀ, ਪਰ ਅਸੀਂ ਮੰਨੀ ਜਾਂਦੇ ਹਾਂ। ਇਸ ਤਰ੍ਹਾਂ ਕਹਿ ਕੇ ਤੁਸੀਂ ਦੋਵਾਂ ਨੇ ਜਨਮ ਧਾਰਨ ਕੀਤਾ ਤੇ ਤੁਹਾਨੂੰ ਪਿਛਲੀ ਸੋਝੀ ਸਾਰੀ ਭੁੱਲ ਗਈ। ਫਿਰ ਕਿਹਾ, ਜੇ ਤੇਰੇ ਪਿਛਲੇ ਜਨਮ ਦੀ ਯਾਦ ਸੀ, ਉਹ ਇਸ ਵਾਰ ਗੁਰੂ ਤੋਂ ਬਗੈਰ ਜਾਗ ਨਹੀਂ ਸਕਦੀ ਹੈ। ਇੰਨਾ ਕਹਿ ਕੇ ਗੁਰੂ ਜੀ ਨੇ ਪ੍ਰਸ਼ਾਦ ਤਿਆਰ ਕਰਵਾਇਆ ਤੇ ਆਪਣੇ ਹੱਥਾਂ ਨਾਲ ਦੋਹਾਂ ਨੂੰ ਪ੍ਰਸ਼ਾਦ ਦਿੱਤਾ। ਲਓ ਜੀ, ਹੁਣ ਭਗਤ ਕਬੀਰ ਤੇ ਮਾਤਾ ਲੋਈ ਨੂੰ ਪਿਛਲੇ ਜਨਮ ਦੀ ਸੋਝੀ ਕਵੀ ਸੰਤੋਖ ਸਿੰਘ ਨੇ ਜਾਦੂ ਛੂ ਮੰਤਰ ਕਰਕੇ ਕਰਾ ਦੇਣੀ ਆ। ਸਿੱਖ ਸਿੱਖਣੀ ਨੇ ਉਹ ਪ੍ਰਸ਼ਾਦ ਛਕ ਲਿਆ ਤੇ ਉਹਨਾਂ ਦੇ ਕਪਾਟ ਖੁੱਲ੍ਹ ਗਏ। ਇਹ ਫੋਕਟ ਕਹਾਣੀਆਂ ਤੋਂ ਅੱਜ ਜਿੰਨੇ ਬਾਬੇ ਨੇ ਉਹ ਕਹਾਣੀਆਂ ਇੱਥੋਂ ਹੀ ਬਣਾਉਂਦੇ ਨੇ। ਆਪਣੇ ਹੋ ਗੁਜ਼ਰੇ ਬਾਬਿਆਂ ਦੇ ਨਾਲ ਵੀ ਕਹਾਣੀਆਂ ਰਲਦੀਆਂ ਮਿਲਦੀਆਂ ਬਣਾ ਕੇ ਜੋੜ ਦਿੰਦੇ ਨੇ। ਆਹ ਕੁਝ ਸਾਡੇ ਸਿੱਖਾਂ ਦੀਆਂ ਸਟੇਜਾਂ ਤੋਂ। ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਉਹ ਇੱਕ ਪਲੰਘ ਦੇ ਉੱਤੇ ਮਰ ਗਏ ਬਾਬੇ ਲਈ ਥਾਲ ਪਰੋਸ ਕੇ ਲਿਆਉਂਦੇ ਨੇ ਔਰ ਬਾਬਾ ਜੀ ਨੂੰ ਪੱਖੀ ਝੱਲੀ ਜਾਂਦੇ, ਕੋਈ ਨਹੀਂ ਉੱਥੇ।
ਮਤਲਬ ਇਤਨੇ ਪਖੰਡ ਖੇਖਣ, ਸਾਬਤ ਸੂਰਤ ਨੇ ਕਿਰਪਾਨ ਵੀ ਪਾਈ ਹੈ, ਉਹਨੇ ਅੰਮ੍ਰਿਤ ਵੀ ਛਕਿਆ ਹੋਇਆ। ਸਿੱਖੀ ਭੇਖ ਢੋਂਗ ਬਣ ਕੇ ਰਹਿ ਗਿਆ, ਸਿੱਖੀ ਸਿਰਫ ਸੂਰਤ ਕਰਕੇ ਰਹਿ ਗਈ, ਸੀਰਤ ਗੁਰੂ ਨਾਨਕ ਦੀ ਸਿੱਖੀ ਮਰ ਚੁੱਕੀ ਹੈ। ਬੜਾ ਗੁੱਸਾ ਲੱਗੇਗਾ। ਗੁਰੂ ਨਾਨਕ ਦੀ ਸਿੱਖੀ ਜਿਉਂਦੀ ਕਿਤੇ ਕਿਤੇ ਸਾਹ ਲੈਂਦੀ ਹੈ। ਗੁਰੂ ਨਾਨਕ ਵਾਲੀ ਸਿੱਖੀ ਅਸੀਂ ਆਪ ਉਸ ਦੀ ਹੱਤਿਆ ਕੀਤੀ ਹੈ, ਅਸੀਂ ਸਿੱਖਾਂ ਨੇ। ਅਸੀਂ ਦਗਮਜ਼ੇ ਬਹੁਤ ਮਾਰਦੇ ਹਾਂ। ਉਹ ਸਾਡਾ ਵੱਡਾ ਪ੍ਰਚਾਰਕ ਉਹ ਕਹਿੰਦਾ ਜੇ ਗੁਰੂ ਕਹਿੰਦਾ ਕਿੱਕਰਾਂ ਨਾਲ ਮਠਿਆਈਆਂ ਲੱਗਦੀਆਂ ਤੇ ਲੱਗਦੀਆਂ। ਪਹਿਲੇ ਗੁਰੂ ਕਿੱਥੇ ਕਹਿੰਦਾ? ਕਵੀ ਸੰਤੋਖ ਸਿੰਘ ਕਹਿੰਦਾ, ਜਾਂ ਇਹੋ ਜਿਹੇ ਹੋਰ ਜਿਹੜੇ ਲਿਖਾਰੀ ਉਹ ਕਹਿੰਦੇ ਨੇ। ਉਹ ਤੁਹਾਡਾ ਗੁਰੂ ਸੰਤੋਖ ਸਿੰਘ ਹੈ, ਉਸ ਨੂੰ ਭਾਈ ਸਾਹਿਬ ਅਕਾਲ ਤਖਤ ਤੋਂ ਰੁਤਬਾ ਦਿੱਤਾ ਹੋਇਆ। ਉਹ ਇਹ ਸਾਡੇ ਅਕਾਲ ਤਖਤ ਦੀ ਵਡਿਆਈ ਕਰਦੇ ਨੇ, ਇਹ ਸਾਡੇ ਇਤਿਹਾਸਕ ਸਥਾਨਾਂ ਦੀ ਵਡਿਆਈ ਕਰਦੇ ਨੇ, ਇਹ ਗੁਰੂ ਸਾਹਿਬ ਦੀ ਵਡਿਆਈ ਕਰਦੇ ਨੇ, ਕੁੱਛੜ ਬਹਿ ਕੇ ਦਾੜ੍ਹੀ ਪੁੱਟਦੇ ਨੇ। ਲੋੜੇ ਦਾਖ ਬਿਜੌਰੀਆਂ ਕਿੱਕਰ ਬੀਜੈ ਜੱਟ। ਗੁਰਬਾਣੀ ਤਾਂ ਇਹ ਕਹਿੰਦੀ ਆ ਵੀ ਕਿੱਕਰ ਬੀਜ ਕੇ ਦਾਖ ਬਜੌਰੀਆਂ ਨਹੀਂ ਮਿਲ ਸਕਦੀਆਂ, ਪਰ ਭਾਈ ਸਾਹਿਬ ਕਹਿ ਰਹੇ ਨੇ ਨਹੀਂ ਜੀ ਮਿਲ ਸਕਦੀਆਂ। ਔਰ ਸੰਗਤਾਂ 'ਚ ਕੋਈ ਸੰਗਤ ਚੋਂ ਬੰਦਾ ਭਾਈ ਸਾਹਿਬ ਨੂੰ ਨਿਵੇਕਲੇ, ਮੈਂ ਨਹੀਂ ਕਹਿੰਦਾ ਸਟੇਜ ਤੇ ਕਿਸੇ ਦੀ ਬੇਇੱਜ਼ਤੀ ਕਰੋ, ਨਿਵੇਕਲੇ ਬੈਠ ਕੇ ਪੁੱਛੋ ਵੀ ਗੁਰਬਾਣੀ ਤਾਂ ਕਹਿੰਦੀ ਆ ਵੀ ਕਿੱਕਰਾਂ ਨੂੰ ਮਠਿਆਈਆਂ ਨਹੀਂ ਲੱਗਦੀਆਂ, ਔਰ ਤੁਸੀਂ ਕਿੱਕਰਾਂ ਨੂੰ ਮਠਿਆਈਆਂ ਲਾਈ ਜਾਂਦੇ ਹੋ। ਦੱਸੋ ਕਿੱਥੇ ਗੁਰਬਾਣੀ ਕਹਿੰਦੀ ਕਿੱਕਰਾਂ ਨੂੰ ਮਠਿਆਈਆਂ ਲੱਗਦੀਆਂ? ਉਹਨਾਂ ਨੂੰ ਠਣਕਾਓ, ਟਣਕਾ ਕੇ ਦੇਖੋ। ਹਰ ਜਗ੍ਹਾ ਜੇ ਦੋ ਚਾਰ ਬੰਦੇ ਬੈਠ ਕੇ ਉਹਨੂੰ ਪੁੱਛਣ, ਇਹਨਾਂ ਕੋਲ ਟਾਈਮ ਨਹੀਂ ਹੁੰਦਾ, ਅਸੀਂ ਬੜੇ ਬਿਜ਼ੀ ਹਾਂ, ਜਲਦੀ ਹੈ। ਪ੍ਰਬੰਧਕ ਵੀ ਉਹਨਾਂ ਨੂੰ ਵਾਰ-ਵਾਰ ਲੈ ਕੇ ਜਾਂਦੇ ਵੀ ਕੋਈ ਇਹਨਾਂ ਨੂੰ ਕੋਈ ਸਵਾਲ ਨਾ ਕਰ ਲੈ, ਇਹਨਾਂ ਦਾ ਮੂੰਹ ਪਿਆ ਹੋਇਆ ਸਾਨੂੰ ਗੁੰਮਰਾਹ ਕਰਨ ਲਈ। ਕਿਉਂਕਿ ਇਹੋ ਜਿਹੀਆਂ ਫੋਕਟ ਕਹਾਣੀਆਂ, ਕਿੱਕਰਾਂ ਨੂੰ ਮਠਿਆਈ। ਅੱਗੇ ਸਿੱਖ ਸਿੱਖਣੀ ਨੇ ਉਹ ਪ੍ਰਸ਼ਾਦ ਛਕ ਲਿਆ ਤੇ ਉਹਨਾਂ ਦੇ ਕਪਾਟ ਖੁੱਲ੍ਹ ਗਏ ਤੇ ਨਵੀਂ ਠਾਠ ਹੋ ਗਈ। ਪਿਛਲੇ ਜਨਮ ਦਾ ਸਾਰਾ ਗਿਆਨ ਜਾਗ ਪਿਆ, ਜਿਵੇਂ ਜਿਵੇਂ ਬੀਤੀ ਸੀ ਸਭ ਸੋਝੀ ਆ ਗਈ। ਇਹ ਵੇਖ ਕੇ ਦੋਵੇਂ ਹੈਰਾਨ ਰਹਿ ਗਏ। ਹੱਥ ਜੋੜ ਕੇ ਮੁਖ ਤੋਂ ਬੋਲੇ, ਸਾਡੇ ਬਾਰੇ ਆਪ ਜੀ ਦਾ ਕੋਈ ਹੋਰ ਵਚਨ ਹੋਵੇ। ਗੁਰੂ ਜੀ ਬੋਲੇ, ਜਦ ਗੁਰੂ ਗ੍ਰੰਥ ਸਾਹਿਬ ਦੀ ਬੀੜ ਤਿਆਰ ਕੀਤੀ ਸੀ। ਲੋ ਇੱਕ ਵਾਰ ਹੋਰ ਭਗਤ ਕਬੀਰ ਜੀ ਨੂੰ ਬੁਲਾਇਆ ਸੀ।
ਉਹ ਦੱਸਣ ਲੱਗੇ ਸਾਰੀ ਪੂਰੀ ਕਹਾਣੀ, ਕਿਉਂਕਿ ਇਹਨਾਂ ਨੇ ਸਾਨੂੰ ਗਧੀ ਗੇੜ ਪਾਉਣਾ। ਹਾਲਾਂਕਿ ਸਾਰੀ ਬਾਣੀ ਗੁਰੂ ਨਾਨਕ ਪਾਤਸ਼ਾਹ ਨੇ ਇਕੱਠੀ ਕਰਕੇ ਅੱਗੋਂ ਗੁਰੂ ਅੰਗਦ ਦੇਵ ਜੀ ਨੂੰ, ਗੁਰੂ ਅੰਗਦ ਦੇਵ ਜੀ ਨੂੰ ਗੁਰੂ ਅਮਰਦਾਸ ਜੀ ਨੂੰ, ਗੁਰੂ ਅਮਰਦਾਸ ਜੀ ਨੂੰ ਗੁਰੂ ਰਾਮਦਾਸ ਜੀ ਨੂੰ, ਗੁਰੂ ਰਾਮਦਾਸ ਜੀ ਨੂੰ ਗੁਰੂ ਅਰਜਨ ਦੇਵ ਜੀ ਨੂੰ ਦਿੱਤੀ ਸੀ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਦਿ ਬੀੜ ਦੀ ਸੰਕਲਨ ਉਹਦਾ ਕਰਵਾਇਆ ਸੀ, ਉਹਦਾ ਸੰਪਾਦਿਤ ਕੀਤੇ ਸੀ। ਪਰ ਕਿਉਂਕਿ ਸਾਨੂੰ ਗਧੀ ਗੇੜ ਪਾਉਣਾ, ਇਹਨਾਂ ਨੇ ਤੰਬੂ ਦੇ ਵਿੱਚ ਸਾਰੇ ਭਗਤਾਂ ਨੂੰ ਬੁਲਾਇਆ ਕਵੀ ਸੰਤੋਖ ਸਿੰਘ ਨੇ, ਔਰ ਉਸੇ ਫਿਰ ਉਹਦਾ ਜ਼ਿਕਰ ਕਰ ਰਹੇ ਵੀ ਸਿੱਖੋ ਭੁੱਲ ਨਾ ਜਾਇਓ, ਭਗਤ ਕਿਤੇ ਗਏ ਨਹੀਂ ਸੀ, ਉਹ ਸਰੀਰ ਦੇ ਵਿੱਚ ਕਿਤੇ ਬੈਠੇ ਸੀ। ਫਿਰ ਹੁਕਮ ਕੀਤਾ ਆ ਜਾਓ ਵੀ ਰਿਪੋਰਟ ਆ ਬਾਣੀ ਲਿਖਾਓ ਆਪਣੇ। ਇਹਦਾ ਮਤਲਬ ਗੁਰੂ ਨਾਨਕ ਪਾਤਸ਼ਾਹ ਨੇ ਕੋਈ ਬਾਣੀ ਇਕੱਠੀ ਨਹੀਂ ਸੀ ਕੀਤੀ, ਗੁਰੂ ਪੰਚਮ ਪਾਤਸ਼ਾਹ ਨੇ ਉਹਨਾਂ ਨੂੰ ਬੁਲਾਇਆ ਸੀ, ਉਹ ਆਏ, ਆਪਣੀ ਬਾਣੀ ਦਰਜ ਕਰਾ ਕੇ ਚਲੇ ਗਏ। ਕਿਤਨਾ ਭੰਬਲ ਭੂਸਾ ਪਾਇਆ ਇਹਨਾਂ, ਕਿੱਦਾਂ ਸਿੱਖੀ ਤੋਂ ਸਾਨੂੰ ਗੁੰਮਰਾਹ ਕੀਤਾ। ਸੋ ਬੀੜ ਤਿਆਰ ਕੀਤੀ ਸੀ, ਉਸ ਸਮੇਂ ਤੁਸੀਂ ਦੇਹ ਸਹਿਤ ਦਰਸ਼ਨ ਦਿੱਤੇ ਸਨ। ਉਹਨਾਂ ਨੂੰ ਨਹੀਂ ਪਤਾ, ਪਰ ਕਿਉਂਕਿ ਕਹਾਣੀ ਤਾਂ ਕਵੀ ਸੰਤੋਖ ਸਿੰਘ ਨੇ ਬਣਾਈ ਹੈ। ਹੁਣ ਇਸ ਦੇਹ ਸਹਿਤ ਹੋ ਕੇ ਆਏ ਹੋ, ਸਾਨੂੰ ਆਪਣੀ ਪਿਛਲੀ ਬਾਣੀ ਸੁਣਾ ਦੇਵੋ। ਉਹ ਜਿਹੜਾ ਸਿੱਖ ਸੀ ਭਗਤ ਕਬੀਰ ਜੀ ਦਾ ਦੂਜਾ ਜਨਮ, ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਕਹਿ ਰਹੇ ਨੇ ਹੁਣ ਆਪਣੀ ਪਿਛਲੀ ਬਾਣੀ ਸੁਣਾ ਦੇਵੋ, ਜਿਸ ਨੂੰ ਸੁਣ ਕੇ ਸੰਗਤ ਵਿੱਚ ਪ੍ਰੇਮ ਜਾਗੇ ਤੇ ਸਾਰਿਆਂ ਦੇ ਹਿਰਦੇ ਵਿੱਚ ਪ੍ਰਤੀਤ ਉਤਪੰਨ ਹੋਵੇ। ਭਗਤ ਕਬੀਰ ਜੀ ਦੀ ਬਾਣੀ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਸੀ। ਕਿਸੇ ਵੀ ਸਿੱਖ ਨੂੰ ਕਹੋ ਕਿ ਭਗਤ ਕਬੀਰ ਜੀ ਦੀ ਬਾਣੀ ਪੜ੍ਹ ਦੋ, ਉਹ ਪੜ੍ਹ ਦਿੰਦਾ। ਇਤਨਾ ਪਖੰਡ ਕਰਨ ਦੀ ਕੀ ਲੋੜ ਸੀ? ਪਰ ਕਿਉਂ ਇਹ ਸਾਰੀਆਂ ਪਖੰਡ ਕਹਾਣੀਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਮੁਖ ਵਿੱਚੋਂ ਅਖਵਾ ਕੇ ਅਥੈਂਟੀਕੇਟਡ ਬਣਾਉਣਾ ਸੀ, ਪ੍ਰਮਾਣਿਕ ਬਣਾਉਣਾ ਸੀ। ਔਰ ਅੱਜ ਇਹੀ ਕਾਰਨ ਹੈ ਕਿ ਇਹ ਗੁਰਪ੍ਰਤਾਪ ਸੂਰਜ ਗ੍ਰੰਥ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਤਰ੍ਹਾਂ ਹੀ ਪਾਲਕੀ 'ਚ ਪੀੜ੍ਹੇ ਤੇ ਰੱਖ ਕੇ ਪ੍ਰਕਾਸ਼ ਕਰਕੇ ਰੁਮਾਲੇ ਪਾ ਕੇ ਇਸ ਤੋਂ ਕਥਾ ਕੀਤੀ ਜਾਂਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ਰੀਕ ਬਣਾਉਣ ਦੀ ਪੂਰੀ ਸਾਡੇ ਢੋਂਗੀ ਪ੍ਰਚਾਰਕਾਂ ਨੇ, ਭਾਈ ਸਾਹਿਬ ਵਰਗਿਆਂ ਨੇ ਇਹ ਪੂਰੀ ਕੋਸ਼ਿਸ਼ ਕਰ ਰਹੇ ਨੇ। ਇਹ ਸਿੱਖੀ ਦੇ ਆਪਣੇ ਨਹੀਂ ਹਨ, ਜਿੰਨੇ ਜ਼ਿਆਦਾ ਵੱਡੇ ਵਿਦਵਾਨ ਜਿਨ੍ਹਾਂ ਨੂੰ ਜ਼ਿਆਦਾ ਪੰਥ 'ਚ ਪ੍ਰਮਾਣਿਤ ਕੀਤਾ, ਉਤਨੇ ਵੱਡੇ ਪੰਥ ਦੋਖੀ ਨੇ, ਕਿਉਂਕਿ ਇਹ ਗੁਰੂ ਗ੍ਰੰਥ ਸਾਹਿਬ ਦੀ ਗੱਲ ਘੱਟ ਕਰਦੇ ਨੇ ਔਰ ਇਹਨਾਂ ਪਖੰਡ ਗ੍ਰੰਥਾਂ ਦੀ ਗੱਲ ਵੱਧ ਕਰਦੇ ਨੇ। ਸੋ ਉਹਨਾਂ ਨੇ ਬਾਣੀ ਸੰਗਤ ਵਿੱਚ ਪ੍ਰੇਮ ਜਾਗੇ ਤੇ ਸਾਰਿਆਂ ਦੇ ਹਿਰਦੇ ਵਿੱਚ ਪ੍ਰਤੀਤ ਉਤਪੰਨ ਹੋਵੇ। ਫਿਰ ਕਬੀਰ ਜੀ ਨੇ ਕਈ ਸ਼ਬਦ ਸੁਣਾਏ। ਕਬੀਰ ਜੀ ਨੇ, ਉਹ ਸਿੱਖ ਨੇ ਉਹਨੂੰ ਕਬੀਰ ਜੀ ਬਣਾਤਾ, ਉਹਨੇ ਕਈ ਸ਼ਬਦ ਸੁਣਾਏ। ਪਤਾ ਨਹੀਂ ਚਿਹਰਾ ਮੋਹਰਾ ਵੀ ਕਬੀਰ ਜੀ ਵਾਲਾ ਹੋ ਗਿਆ ਹੋਵੇ, ਜਿਵੇਂ ਪਿਛਲੇ ਜਨਮ ਵਿੱਚ ਉਹਨਾਂ ਬਣਾਏ ਸਨ। ਫਿਰ ਭੋਗ ਪਾ ਕੇ ਸਿਰ ਨਵਾਇਆ। ਤਦ ਗੁਰੂ ਜੀ ਨੇ ਇਸ ਤਰ੍ਹਾਂ ਫਰਮਾਇਆ, ਸਭ ਸੰਗਤਾਂ ਦਾ ਕਬੀਰ ਸਰਦਾਰ ਹੈ। ਗੁਰੂ ਸਾਹਿਬਾਨ ਨੇ ਗਹਿਰ ਗੰਭੀਰ ਪੰਥ ਦੀ ਰਚਨਾ ਕੀਤੀ ਹੈ। ਹੁਣ ਸਿੱਖਾਂ ਦੇ ਘਰ ਜਾ ਕੇ ਜਨਮ ਧਾਰਨ ਕਰੋ ਤੇ ਧਰਮ ਰੱਖਣ ਵਾਸਤੇ ਇਹ ਭੇਸ ਬਣਾਵੋ, ਸਭ ਪੰਜ ਕਕਾਰ ਧਾਰਨ ਕਰੋ। ਕਲਯੁਗ ਦਾ ਨਿਰਵਾਹ ਕਰਨ ਵਾਸਤੇ ਸਿੱਖਾਂ ਦੇ ਘਰ ਵਿੱਚ ਉਤਾਰਾ ਕਰੋ। ਗੁਰੂ ਜੀ ਪਾਸੋਂ ਸੁਣ ਕੇ ਸਿੱਖ ਸਿੱਖਣੀ ਸੁਚੇਤ ਹੋ ਗਏ, ਆਪਣੇ ਘਰ ਨੂੰ ਚਲੇ ਗਏ ਤੇ ਭਗਤੀ ਵਿੱਚ ਲੱਗ ਗਏ। ਸਾਰੇ ਭਗਤਾਂ ਨੇ ਗੁਰੂ ਜੀ ਦਾ ਬਚਨ ਮੰਨਿਆ ਤੇ ਸਿੱਖਾਂ ਦੇ ਘਰ ਜਨਮ ਧਾਰ ਕੇ ਆਏ। ਸਾਰੇ ਭਗਤ, 15 ਭਗਤ। ਫਿਰ ਦੁਬਾਰਾ ਉਹਨਾਂ ਕੋਈ ਭਗਤ ਸੰਪੂਰਨ ਨਹੀਂ ਹੋਇਆ, ਕੋਈ ਜੋਤੀ ਸੰਗ ਜੋਤ ਨਹੀਂ ਰਲੀ। ਇਹ ਕਵੀ ਸੰਤੋਖ ਸਿੰਘ, ਇਹ ਸਾਡਾ ਵਿਦਵਾਨ, ਸਾਡੇ ਵਿਦਵਾਨ ਇਹਦੀ ਕਥਾ ਕਰਦੇ ਨੇ। ਇਹ ਕਿਸੇ ਨੂੰ ਜੋਤੀ ਸੰਗ ਜੋਤ ਰਲਣ ਨਹੀਂ ਦਿੱਤੀ, ਸਾਰਿਆਂ ਨੂੰ ਵਾਰ-ਵਾਰ ਜਨਮ ਲੈਣ ਲਈ ਸਿੱਖਾਂ ਦੇ ਘਰ ਜਨਮ ਲੈ ਕੇ ਲੜਾਈਆਂ ਕਰਨ ਲਈ ਭਗਤਾਂ ਨੂੰ ਸੱਦ ਲਿਆ। ਸਾਰੇ ਭਗਤਾਂ ਨੇ ਗੁਰੂ ਜੀ ਦਾ ਵਚਨ ਮੰਨਿਆ ਤੇ ਸਿੱਖਾਂ ਦੇ ਘਰ ਜਨਮ ਧਾਰ ਕੇ ਆਏ, ਪੰਥ ਵਿੱਚ ਸੇਵਾ ਵਿੱਚ ਲੱਗ ਗਏ ਅਤੇ ਤੁਰਕਾਂ ਦੇ ਨਾਲ ਜੰਗ ਮਚਾਉਣ ਲੱਗੇ। ਕਿਉਂ? ਭਗਤ ਤਾਂ ਸਾਰੇ ਸੰਸਾਰ ਦੇ ਸਾਂਝੇ ਹੁੰਦੇ ਆ, ਉਹ ਤੁਰਕਾਂ ਨਾਲ ਜੰਗ ਕਿਉਂ ਮਚਾਉਣ ਲੱਗ ਗਏ? ਅਗਰ ਕੋਈ ਹਿੰਦੂ ਜ਼ਾਲਮ ਹੈ, ਜੰਗ ਤਾਂ ਉਹਨਾਂ ਮਚਾਉਣੀ ਚਾਹੀਦੀ ਹੈ। ਅਗਰ ਕੋਈ ਸਿੱਖ ਜ਼ਾਲਮ ਹੈ, ਜੰਗ ਉਹਨਾਂ ਮਚਾਉਣੀ ਚਾਹੀਦੀ ਹੈ। ਕਿਹੜੇ ਰਾਹ ਪਾ ਦਿੱਤਾ? ਮੈਨੂੰ ਤਾਂ ਇੰਜ ਲੱਗਦਾ ਕਈ ਵਾਰੀ ਕਵੀ ਸੰਤੋਖ ਸਿੰਘ ਨੇ ਉਸ ਗ੍ਰੰਥ ਤੇ ਸਿਰਫ ਦਸਤਖਤ ਕੀਤੇ ਕਿ ਗ੍ਰੰਥ ਮੈਂ ਲਿਖਿਆ। ਗ੍ਰੰਥ ਕਿਸੇ ਕੱਟੜ ਬ੍ਰਾਹਮਣ ਨੇ ਲਿਖਿਆ। ਉਸ ਬ੍ਰਾਹਮਣ ਨੇ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਦੋਖੀ ਸੀ, ਜਾਂ ਕਵੀ ਸੰਤੋਖ ਸਿੰਘ ਹੀ ਗੁਰੂ ਨਾਨਕ ਪਾਤਸ਼ਾਹ ਦਾ ਦੋਖੀ ਸੀ, ਸਿਰਫ ਭੇਖ ਸਿੱਖੀ ਦਾ ਸੀ। ਦੋਨਾਂ ਚੋਂ ਕੋਈ ਗੱਲ ਹੋ ਸਕਦੀ। ਜਾਂ ਕਿਸੇ ਹੋਰ ਨੇ ਲਿਖਿਆ, ਇਸ ਦੀ ਕੋਈ ਮਜਬੂਰੀ ਸੀ, ਇਸ ਨੇ ਦਸਤਖਤ ਕਰ ਦਿੱਤੇ ਕਿ ਮੈਂ ਲਿਖਿਆ, ਜਾਂ ਕਿਸੇ ਦੇ ਹੋਰ ਨੇ ਲਿਖ ਕੇ ਦਿੱਤੀ ਇਬਾਰਤ, ਇਸ ਨੇ ਕਾਪੀ ਕਰਕੇ ਆਪ ਉਹਨੂੰ ਪੂਰਾ ਲਿਖ, ਕੋਈ ਡਰਾਫਟ ਬਣਾ ਕੇ ਦੇ ਦੇ ਤਾਂ ਉਹਨੂੰ ਫਿਰ ਕੋਈ ਸਿੱਧਾ ਕਰਕੇ ਤਾਂ ਕੋਈ ਵੀ ਲਿਖ ਸਕਦਾ। ਆਪਾਂ ਡਰਾਫਟ ਬਣਾ ਕੇ ਕੰਪਿਊਟਰ ਵਾਲੇ ਨੂੰ ਦੇ ਦਈਏ, ਉਹ ਕੰਪਿਊਟਰ ਚੋਂ ਕੱਢ ਦੇਗਾ। ਅਗਰ ਕੰਪਿਊਟਰ ਵਾਲਾ ਥੱਲੇ ਆਪਣਾ ਨਾਂ ਲਿਖ ਦੇ, ਫਿਰ ਉਹ ਸਾਰਾ ਜਿਹੜਾ ਮਸੌਦਾ ਉਹ ਕੰਪਿਊਟਰ ਵਾਲੇ ਦਾ ਹੋ ਜਾਂਦਾ ਵੀ ਹੁਣ ਲਿਖਿਆ ਹੈ, ਹਾਲਾਂਕਿ ਡਰਾਫਟ ਅਸੀਂ ਬਣਾਇਆ। ਮੈਨੂੰ ਇੰਝ ਹੀ ਲੱਗਦਾ ਕਿ ਕਵੀ ਸੰਤੋਖ ਸਿੰਘ ਨੇ ਜਾਂ ਤਾਂ ਉਹ ਸਿੱਖ ਨਹੀਂ ਸੀ, ਜਾਂ ਉਸ ਦੀ ਕੋਈ ਮਜਬੂਰੀ ਸੀ, ਉਸ ਨੂੰ ਕਿਸੇ ਨੇ ਲਿਖ ਕੇ ਦੇ ਦਿੱਤਾ, ਉਸ ਨੇ ਆਪਣੇ ਨਾਂ ਦੇ ਥੱਲੇ ਛਾਪ ਦਿੱਤਾ। ਸਿੱਖ ਅਜਿਹੀਆਂ ਗੱਲਾਂ ਨਹੀਂ ਲਿਖ ਸਕਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਇਸ਼ਟ ਮੰਨਦਾ ਹੋਵੇ। ਸਾਰੇ ਜਿਹੜੇ ਭਗਤ ਨੇ ਸਿੱਖਾਂ ਦੇ ਘਰ ਜਨਮ ਲੈ ਕੇ ਤੁਰਕਾਂ ਦੇ ਨਾਲ ਜੰਗ ਮਚਾਉਣ ਲੱਗੇ। ਖਾਲਸੇ ਦਾ ਵਿਸ਼ਾਲ ਤੇਜ ਵੱਧ ਗਿਆ। ਕੇਸ ਕੱਛ ਧਾਰ ਕੇ ਵਿਕਰਾਲ ਸ਼ਸਤਰ ਫੜ ਲਏ। ਸਾਰੇ ਵੀਰ ਰਸ ਵਿੱਚ ਸਾਵਧਾਨ ਹੋ ਗਏ ਤੇ ਯੁੱਧ ਤੋਂ ਬਗੈਰ ਹੋਰ ਕੁਝ ਚਾਹੁੰਦੇ ਹੀ ਨਹੀਂ ਸਨ। ਸੋ ਇਹ ਅਧਿਆਇ ਇੱਥੇ ਸਮਾਪਤ ਹੁੰਦਾ ਹੈ। ਤੀਸਰੀ ਰੁੱਤ ਦਾ 44ਵਾਂ ਅਧਿਆਇ ਹੈ, ਇਹ ਸਮਾਪਤ ਹੋ ਗਿਆ। ਹੁਣ ਤੁਸੀਂ ਇਸ ਕਹਾਣੀ ਵਿੱਚੋਂ ਲੱਭ ਲਓ ਕਿਹੜੀ ਗੁਰਮਤਿ ਦੀ ਗੱਲ ਹੈ, ਕਿਹੜੀ ਗੁਰਮਤਿ ਦੀ ਗੱਲ ਹੈ। ਭਗਤ ਕਬੀਰ ਜੀ ਨੂੰ ਜ਼ੀਰੋ ਕਰ ਦਿੱਤਾ। ਉਹ ਕਹਿੰਦਾ ਹਰ ਕਾ ਸੰਤ ਮਰੇ ਹੜੰਬੈ ਸਗਲੀ ਸੈਨ ਤਰਾਏ। ਪਰ ਇਹ ਕਹਿੰਦੇ ਨਾ, ਉਹ ਹੜੰਬੇ ਮਰ ਗਿਆ ਸੀ ਭਗਤ ਕਬੀਰ, ਇਸ ਕਰਕੇ ਉਹ ਜਨਮ ਮਰਨ ਤੋਂ ਰਹਿਤ ਨਹੀਂ ਹੋਇਆ, ਉਸ ਨੂੰ ਦੁਬਾਰਾ ਜਨਮ ਲੈਣਾ ਪਿਆ। ਕਹਾਣੀ ਨੂੰ ਬਲ ਫਰੇਬ ਪਾ ਕੇ ਜਿੱਦਾਂ ਮਰਜ਼ੀ ਬਣਾ ਲਓ, ਪਰ ਅਸਲੀ ਗੱਲ ਹੈ ਉਹ ਪੂਰਨ ਨਹੀਂ ਹੋਇਆ। ਸਾਰੀਆਂ ਕਹਾਣੀਆਂ ਇਹ ਮੈਂ ਤੁਹਾਨੂੰ ਇਹਦੇ ਵਿੱਚ ਥੋੜ੍ਹਾ ਜਿਹਾ ਹਿੱਸਾ ਕੱਢ ਕੇ ਸੁਣਾਇਆ, ਅੱਧਿਓਂ ਵੀ ਘੱਟ, ਕਿਉਂਕਿ ਐਵੇਂ ਗਪੌੜਾਂ ਤੁਸੀਂ ਬੋਰ ਹੋਣਾ, ਹੋ ਸਕਦਾ ਇਹ ਸੁਣ ਕੇ ਵੀ ਬੋਰ ਹੋਏ ਹੋਵੋ। ਉਹ ਥੋੜ੍ਹਾ ਜਿਹਾ ਕੱਢ ਕੇ ਸੁਣਾਇਆ ਸਾਰਾ ਕੁਝ। ਕਹਿੰਦੇ ਕੋਈ ਕਵੀ ਸੰਤੋਖ ਸਿੰਘ ਨੇ ਬਹੁਤ ਵੱਡਾ ਗ੍ਰੰਥ ਲਿਖਿਆ, ਗੱਪਾਂ ਮਾਰੀਆਂ ਹੋਈਆਂ, ਗੱਲਾਂ ਰਿਪੀਟ ਕਰ ਕਰਕੇ ਵਾਰ-ਵਾਰ ਲਿਖੀਆਂ ਹੋਈਆਂ, ਤੇ ਕਿਹੜਾ ਵੱਡਾ ਗ੍ਰੰਥ, ਜੋ ਗੱਪਾਂ ਹੀ ਮਾਰਨੀਆਂ, ਕਾਗਜ਼ ਹੀ ਭਰਨੇ ਨੇ, ਔੜ ਔੜ ਭਦੌੜ ਲਿਖਣਾ ਕੁਝ, ਜੋ ਮਰਜ਼ੀ ਲਿਖੀ ਜਾਓ। ਕਵਿਤਾ ਲਿਖਣੀ ਆਉਂਦੀ ਸੀ, ਜੇ ਉਹ ਆਪ ਲਿਖੀ ਹੈ, ਜੇ ਕਿਸੇ ਦੀ ਲਿਖੀ ਲਿਖਾਈ ਤੇ ਦਸਤਖਤ ਕੀਤੇ, ਜਿਹਨੇ ਵੀ ਲਿਖੀ ਹੈ ਕਵਿਤਾ ਸੋਹਣੀ ਲਿਖੀ ਹੈ, ਪਰ ਵਿੱਚੋਂ ਗੁਰਮਤਿ ਦਾ ਤੱਤ ਰਸ ਬਿਲਕੁਲ ਨਹੀਂ, ਗੁਰਮਤਿ ਦੇ ਵਿੱਚ ਜ਼ਹਿਰ ਘੋਲੀ ਹੋਈ ਹੈ। ਤੇ ਅਜਿਹੀਆਂ ਵਿਚਾਰਾਂ ਅੱਗੇ ਆਪਾਂ ਚਾਲੂ ਰੱਖਾਂਗੇ। ਇਹ ਵਿਚਾਰਾਂ ਖੋਜ ਜੇ ਤੁਹਾਨੂੰ ਚੰਗੀ ਲੱਗਦੀ ਹੈ ਤੇ ਮੇਰੇ ਚੈਨਲ Sach Di Khoj with Baldev Singh MA ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸਾਂਝਾ ਕਰੋ, ਪਸੰਦ ਕਰੋ, ਘੰਟੀ ਦਾ ਬਟਨ ਵੀ ਦਬਾ ਦਿਓ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।